ਹਾਂਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Sandhu's Vlogs ਤੇ। ਤਾਂ ਮਾਰਨਿੰਗ ਹੋ ਗਈ ਹੈ। Bro is sleeping sleeping and ਹਾਲੇ ਦੀਦੀ ਵੀ ਸੁੱਤੇ ਪਏ ਆ ਔਰ ਆਪਾਂ ਬਣਾਉਣ ਲੱਗੇ ਆ ਦਾਲ ਦਾਲ ਦਾਲ, ਪੀਲੀ ਦਾਲ ਵਿਦ ਰਾਈਸ। ਲਓ ਜੀ, ਦਾਲ ਆਪਣੀ ਬਣ ਗਈ ਹੈ, ਗੈਸ ਬੰਦ ਕਰਤਾ। ਇੱਧਰ ਰਾਈਸ ਹਾਲੇ ਬਸ ਬਣਦੇ ਹੀ ਪਏ ਆ। ਵੈਸੇ ਮੈਂ let's see, ਬਸ ਬਣ ਹੀ ਚੱਲੇ ਆ। ਪਲੇਨ ਰਾਈਸ ਬਣਾਏ ਹੈ ਦਾਲ ਦੇ ਨਾਲ, ਸਿਰਫ ਵੀਰ ਵਾਸਤੇ ਬਣਾਏ ਹੈ। ਮੰਨੂ ਦੀਦੀ ਔਰ ਮੈਂ ਰੋਟੀ ਖਾਵਾਂਗੇ। अब हम निकालने वाले हैं झाड़ू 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 झाड़ू। देखो ये कितना गंद डालते हैं ये बच्चे। हमारा डेटॉल भी ख़त्म होने होने वाला नहीं, बस हो ही गया है, एक दूसरा रह गया है। एक सेकेंड, ਇੰਨਾ ਕੁ ਰਹਿ ਗਿਆ। ਲੋ ਗਾਇਸ, ਪੋਚਾ ਲਾ ਕੇ ਆਪਾਂ ਵਿਹਲੇ ਹੋ ਗਏ ਹਾਂ। ਫਿਲਹਾਲ ਥੋੜਾ ਕੁ ਲੇਟ ਵੀ ਹੋ ਗਏ ਹਾਂ। इधर अभी भी ये सो रहे हैं, वही बात है, ਫਿਕਰ ਨਾ ਫਾਕੇ ਜੱਟਾਂ ਦੇ ਕਾਕੇ। चलो इनको अभी सोने देते हैं और हम होते हैं रेडी रेडी रेडी। क्या पहने क्या पहने क्या पहने क्या पहने, कुछ भी नहीं समझ आता कि क्या पहने, क्या पहना जाए आज। अ अ अ अ अ अ अ ਓਕੇ, ਡਿਸਾਈਡ ਹੋਣ ਤੋਂ ਬਾਅਦ ਦੱਸਦੇ ਹਾਂ। ਲਓ ਜੀ, ਕਾਫੀ ਸੋਚਣ ਤੋਂ ਬਾਅਦ ਡਿਸਾਈਡ ਹੋਇਆ ਕਿ ਸੂਟ ਪਾ ਕੇ ਜਾਵਾਂਗੇ ਔਰ ਇਹ ਵਾਲਾ ਸੂਟ ਪਾ ਕੇ ਜਾਵਾਂਗੇ। ਲਓ ਜੀ, ਸੂਟ ਆਪਾਂ ਕਰ ਲਿਆ ਹੈ ਜੀ ਪ੍ਰੈਸ, ਕਹਿੰਦੇ हैं प्रेस। अब हम नहाते हैं, रेडी होते हैं, ये इयरिंग्स पहनेंगे, लिपस्टिक, और हम होते हैं रेडी रेडी।
हे प्रभु, ये क्या हुआ? इतना बड़ा आशीर्वाद। ओ my God, ये तो चल ठीक है, पर आ धक्का ही है देखो। चलो तो ਹਾਂਜੀ ਗਾਇਜ਼, ਸਵੇਰ ਤੋਂ ਸ਼ਾਮ ਹੋ ਗਈ ਹੈ। ਅੱਜ ਹੋ ਗਏ ਰਾਤ ਦੇ ਵੱਜ ਗਏ ਹੁਣ ਇੱਕ ਹਿਸਾਬ ਦੇ ਦਸ ਵੱਜ ਗਏ ਨਾ, ਰਾਤ ਦੇ ਵੱਜ ਕੇ ਦਸ। ਤੇ ਆਪਾਂ ਮੈਂ ਹੁਣ ਐਡਿਟ ਕਰਦਾ ਸੀ, ਮੈਂ ਕਿਹਾ ਐਡਿਟ ਕਰਕੇ ਅਪਲੋਡ ਕਰ ਦਿੰਦੇ ਹਾਂ। ਤਾਂ ਦਿਨੇ ਹੁਣ ਮੈਂ ਸੌਂ ਗਿਆ ਸੀ, ਤਾਂ ਕਰਕੇ ਕੁਛ ਵੀ ਕੈਪਚਰ ਨਹੀਂ ਗਾ। ਦੀਦੀ ਨੇ ਪੋਚਾ ਪੋਚਾ ਲਾਇਆ, ਉਹਨੇ ਵਿਚਾਰੇ ਨੇ ਕੈਪਚਰ ਕੀਤਾ। ਮੰਨੂ ਦੀਦੀ ਵੀ ਅੱਜ ਤੱਕ ਘਰੇ ਸੀਗੇ, ਉਹਨਾਂ ਨੇ ਵੀ ਕੁਛ ਨਹੀਂ ਕੈਪਚਰ ਕੀਤਾ। ਪਰ ਚਲੋ ਹੁਣ ਕੀ ਕਹਿ ਸਕਦੇ ਹਾਂ ਨਾ। ਤਾਂ ਹੁਣ ਤਿੰਨ ਕੁ ਮਿੰਟ ਦਾ ਵਲੋਗ ਬਣਿਆ ਹਾਲੇ, ਤਿੰਨ ਚਾਰ ਮਿੰਟ ਦਾ। ਤਾਂ ਮੈਂ ਸੋਚਿਆ ਵੀ ਥੋੜ੍ਹਾ ਜਿਹਾ ਬਾਹਰ ਘੁੰਮ ਆਉਂਦੇ ਹਾਂ, ਲਾਲੀ ਨੂੰ ਲੈ ਚੱਲਦੇ ਹਾਂ ਅੱਜ, ਇਹਦੇ 'ਤੇ ਵਲੋਗ ਬਣਾ ਲੈਂਦੇ ਹਾਂ। ਵੈਸੇ ਵੀ ਹੁਣ ਦੋ ਤਿੰਨ ਦਿਨ ਤੋਂ ਇੰਨੀ ਇਨਵੋਲਵਮੈਂਟ ਜ਼ਿਆਦਾ ਹੈ। ਇਹ ਤਾਂ ਕਰਕੇ ਆ ਕਿਉਂਕਿ ਮੈਂ ਸੋਚਦਾ ਪਿਆ Moto vlogging start ਕਰਨ ਦੀ। ਇਹ ਚੈਨਲ 'ਤੇ ਤਾਂ ਡੇਲੀ ਵਲੋਗ ਆਊਗਾ ਆਊਗਾ, ਪਰ ਇੱਕ ਚੈਨਲ ਹੋਰ ਹੈਗਾ ਆਪਣਾ, ਉਹ ਹਾਲੇ ਨਵਾਂ ਨਵਾਂ ਹੈ। ਮਤਲਬ ਕਿ ਚੈਨਲ ਤਾਂ ਬਹੁਤ ਪੁਰਾਣਾ ਉਹ ਵੀ, ਪਹਿਲਾਂ ਉਹ ਆਪਾਂ ਸਿਰਫ YouTube ਦੇਖਦੇ ਸੀ ਉਹਦੇ 'ਤੇ। ਤਾਂ ਹੁਣ ਥੋੜ੍ਹੇ ਟਾਈਮ ਪਹਿਲਾਂ ਉਹਦੇ 'ਤੇ ਮੈਂ ਰੀਲਾਂ ਰੂਲਾਂ ਅਪਲੋਡ ਕੀਤੀਆਂ ਸੀਗੀਆਂ, ਇਹਦੀਆਂ ਰੀਲਾਂ ਅਪਲੋਡ ਕੀਤੀਆਂ। ਹੁਣ ਮੈਂ ਮੋਟੋ ਵਲੋਗਿੰਗ ਦੀ ਸੋਚਦਾ ਪਿਆ, ਉਹ ਅਲੱਗ ਕਰਾਂਗੇ। ਉਹਦੇ ਬਾਅਦ ਤਾਂ ਆਪਾਂ ਨੂੰ ਪੂਰਾ ਸੈਟਅਪ ਵਗੈਰਾ ਚਾਹੀਦਾ ਵੀ ਜਿੱਦਾਂ ਨਾ ਉਹ ਜਿਹੜਾ ਆਪਾਂ ਤੁਸੀਂ ਦੇਖਿਆ ਸੀ ਅੱਗੇ ਹੈਲਮਟ ਦੇ ਉਹਦੇ ਵਾਈਜ਼ਰ ਅੱਗੇ ਲਾਇਆ ਸੀ, ਤਾਂ ਉਹ ਨਾਲ ਗੱਲਬਾਤ ਜਿਹੀ ਬਣਦੀ ਨਹੀਂ। ਹੈਲਮਟ ਵਗੈਰਾ ਲੈ ਕੇ ਆਵਾਂਗੇ, ਉਹਦੇ ਵਾਸਤੇ ਕੈਮਰਾ ਕੂਮਰਾ ਚਾਹੀਦਾ, ਸਾਰਾ ਸਿਸਟਮ ਕਰਾਂਗੇ ਹੌਲੀ ਹੌਲੀ। ਤਾਂ ਥੋੜ੍ਹਾ ਜਿਹਾ ਮੈਂ ਉਹ ਕਰਦਾ ਵੀ ਜਿੱਦਾਂ ਇਹਦੇ 'ਤੇ ਨਾ ਪ੍ਰੈਕਟਿਸ ਹੋ ਜਾਂਦੀ ਹੈ ਵੀ ਆਪਾਂ ਨੂੰ ਜਦੋਂ ਬਾਈਕ ਚਲਾਉਂਦੇ ਹਾਂ ਥੋੜ੍ਹਾ ਥੋੜ੍ਹਾ ਬੋਲਣਾ ਚਾਹੀਦਾ ਜਾਂ ਕੁਛ ਵੀ ਹੈ ਨਾ ਇੱਦਾਂ। ਨਾਲੇ ਤਾਂ ਘੁੰਮ ਆਉਂਦੇ ਹਾਂ ਕਿਤੇ ਨਾ ਕਿਤੇ, ਨਾਲੇ ਤੁਹਾਨੂੰ ਵਿਖਾ ਦਿੰਦੇ ਹਾਂ ਬਾਹਰ ਦੇ ਰੋਡ ਰੂਡ ਅਤੇ ਨਜ਼ਾਰੇ। ਥੋੜ੍ਹਾ ਜਿਹਾ ਕੋਈ ਬਾਈਕ ਚੱਲੇਗਾ, ਮਿਊਜ਼ਿਕ ਲਾ ਦਾਂਗੇ, ਠੀਕ ਹੈ। ਤੇਲ ਵੀ ਬਲਿੰਕ ਕਰੀ ਜਾਂਦਾ ਹੈ। ਹੋ ਸਕੋਗੇ ਜੇ ਪੈਟਰੋਲ ਪੰਪ ਵਾਲੀ ਸਾਈਡ ਗਏ ਤਾਂ ਤੇਲ ਵੀ ਪਾ ਲਾਂਗੇ, ਪਰ ਵੈਸੇ ਕਰਦਾ ਬਲਿੰਕ ਕਿਉਂਕਿ ਟੇਢਾ ਖੜ੍ਹਾ ਸੀ ਨਾ। ਹੁਣ ਮੈਂ ਤੁਹਾਨੂੰ ਦਿਖਾਉਣਾ, ਦੇਖੋ ਦੋ ਡੰਡੇ ਆ ਗਏ ਨਾ ਬਾਈ, ਇੱਦਾਂ ਹੀ ਸੀਨ ਹੈ ਇਹਦਾ, ਹੋਰ ਕੋਈ ਚੱਕਰ ਨਹੀਂ। ਚੱਲਦੇ ਹਾਂ ਆਪਾਂ ਲੈ ਕੇ ਆਏ। ਹੁਣ ਜਦੋਂ start ਕਰਾਂਗੇ ਇੱਕ ਡੰਡਾ ਇੱਕ ਨਾ ਫਿਰ ਛੱਡ ਦੂਗਾ, ਫਿਰ ਐਵੇਂ ਐਵੇਂ ਅਪ ਡਾਊਨ ਕਰਦਾ ਹੀ ਰਹਿੰਦਾ ਇਹ ਹੈਗਾ ਹਾਲੇ ਤੇਲ ਵਿੱਚ ਮਤਲਬ ਕਿ। ਤਾਂ ਚਲੋ ਚੱਲਦੇ ਹਾਂ। ਪਹਿਲੇ ਕਰਾਂਗੇ ਨਿਊਟਰਲ, ਤੇ ਨਿਊਟਰਲ ਹੋ ਗਿਆ। ਇਹ ਗਾਈਜ਼ ਉਹਦੇ ਲੱਗਣ ਕਾਰਨ ਨਾ ਚੱਪਲਾਂ ਪਾਉਣੀਆਂ ਪੈਂਦੀਆਂ ਆ, ਚੱਪਲਾਂ 'ਚ ਬਾਈਕ ਚਲਾਉਣਾ ਵਧੀਆ ਨਹੀਂ ਲੱਗਦਾ, ਪਤਾ ਨਹੀਂ ਕੀ ਚੱਕਰ ਹੈ। ਚੱਕਰ ਤਾਂ ਤੁਹਾਨੂੰ ਵੀ ਪਤਾ ਹੀ ਕੀ ਹੈ, ਕੰਫਰਟੇਬਲ ਨਹੀਂ ਬੰਦਾ ਫੀਲ ਕਰਦਾ। ਤਾਂ ਚਲੋ ਜੀ ਮਾਰਦੇ ਹਾਂ ਸੈਲਫ ਬਾਬੇ ਦਾ ਨਾਂ ਲੈ ਕੇ। ਚਲੋ ਹੁਣ ਜਿੱਦਾਂ start ਹੋ ਗਿਆ ਨਾ, ਹੁਣ ਡੰਡਾ ਇਹਨੇ ਚੱਕ ਲੈਣਾ ਇੱਕ ਨਾਲ ਹੀ। ਪੈਟਰੋਲ ਕੰਜ਼ਿਊਮ। ਚਲੋ ਜੀ, ਲਓ ਜੀ, ਉੱਡ ਗਿਆ ਡੰਡਾ ਦੇਖੋ, ਥੋੜ੍ਹੇ ਟਾਈਮ ਬਾਅਦ ਫੇਰ ਆ ਜਾਊਗਾ। ਹੁਣ ਇੱਕ ਤਰ੍ਹਾਂ ਤਾਂ ਚੱਲ ਪਏ ਆ ਮੂੰਹ ਚੱਕ ਕੇ। ਹੈਲਮਟ ਵਗੈਰਾ ਆਪਾਂ ਕੁਝ ਨਹੀਂ ਲਿਆਇਆ ਗਾਈਜ਼, ਸਾਰਾ ਕੁਝ ਲੈਣਾ ਹੌਲੀ ਹੌਲੀ, ਓਕੇ ਰਿਪੋਰਟ ਕਰਾਂਗੇ ਕੰਮ। ਹੁਣ ਮੈਂ ਇੱਕ ਨਾ ਨਾ ਬਾਈਕ ਤੋਂ ਵਾਈਡ ਐਂਗਲ ਕਰ ਲਵਾਂ, ਫਿਰ ਚੱਲਦੇ ਆਪਾਂ। ਲੋ ਗਾਇਜ਼, ਘਰੋਂ ਆਪਾਂ ਨਿਕਲ ਪਏ ਆ, ਚੈੱਕ ਕਰ ਸਕਦੇ ਹੋ ਤੁਸੀਂ, ਡੰਡਾ ਆ ਗਿਆ ਵਾਪਸ ਆਪਣਾ। ਚਲਤੇ ਆ ਗਾਇਜ਼।
ਇੱਧਰ ਕਿਤੇ ਛੋਟਾ ਮੋਟਾ ਐਕਸੀਡੈਂਟ ਹੋਇਆ ਹੋਣਾ ਮੋੜ ਤੇ ਗਾਇਜ਼, ਇੱਥੇ ਹੁੰਦਾ ਰਹਿੰਦਾ, ਥੋੜਾ ਧਿਆਨ ਨਾਲ ਚੱਲਿਆ ਕਰੋ ਆਪਣਾ ਨਾ, ਸੇਫਟੀ ਨਾਲ। ਐਵੇਂ ਜਦੋਂ ਤੁਸੀਂ ਮੰਨ ਕੇ ਚੱਲੋ ਜੇ ਕਿਤੇ ਵਹੀਕਲ ਵਗੈਰਾ ਤੇ ਹੋ ਤਾਂ ਇੱਕ ਹੱਥ ਨਾਲ ਨਹੀਂ ਚਲਾਉਣਾ ਚਾਹੀਦਾ, ਫੋਨ ਫੋਨ ਨਹੀਂ ਯੂਜ਼ ਕਰਨਾ ਚਾਹੀਦਾ ਹਨਾ, ਗੱਲਬਾਤ ਨਹੀਂ ਕਰਨੀ ਚਾਹੀਦੀ, ਕੋਈ ਵਲੌਗ ਵਲੌਗ ਨਹੀਂ ਬਣਾਉਣਾ ਚਾਹੀਦਾ। ਖਾਸ ਕਰ ਤੁਸੀਂ ਰੋਡ ਤੇ ਚੱਲਦੇ ਪਏ ਹੋ, ਤੁਹਾਡੀ ਰਿਸਪੌਂਸਿਬਿਲਟੀ ਹੈ ਨਾ। ਕਈ ਵਾਰੀ ਐਂ ਹੁੰਦਾ ਵੀ ਜਿਵੇਂ ਤੁਹਾਡੀ ਗਲਤੀ ਨਾਲ ਅਗਲੇ ਨੂੰ ਨੁਕਸਾਨ ਹੋ ਜਾਂਦਾ, ਜਾਂ ਕਈ ਵਾਰੀ ਐਂ ਹੁੰਦਾ ਵੀ ਅਗਲੇ ਦੀ ਗਲਤੀ ਨਾਲ ਆਪਾਂ ਨੂੰ ਨੁਕਸਾਨ ਹੋ ਜਾਂਦਾ। ਜਿਵੇਂ ਹੁਣ ਇਹਨੂੰ ਬਾਹਲੀ ਕਾਹਲੀ ਏ ਤੇ ਜਾ ਰਿਹਾ ਬਹੁਤ ਤੇਜ਼, ਇਹਨੂੰ ਨਹੀਂ ਜਾਣਾ ਚਾਹੀਦਾ, ਠੀਕ ਹੈ। ਜਦੋਂ ਆਪਾਂ Moto vlogging start ਕੀਤੀ, ਬਸ ਐਵੇਂ ਆਪਾਂ ਤੁਹਾਨੂੰ ਅੱਗੇ ਵਾਲਾ ਵਿਊ ਦਿਖਾਉਣਾ ਕਰਨਾ ਹੈ ਤੇ ਗੱਲਾਂ ਬਾਤਾਂ ਕਰਾਂ ਕਰਾਂਗੇ, ਜਿਵੇਂ ਆਹ ਕਹਿੰਦਾ ਵੀ ਅੰਕਲ ਚੱਲਿਆ ਤੇ ਆ ਆਪਣੇ ਜੀਵ ਜੰਤੂ ਬੈਠੇ ਆ ਵਿਚਾਲੇ, ਬਸ ਇਹੀ ਹੈ ਮੋਟੋ ਵਲੋਗਿੰਗ 'ਚ। ਤੇ ਬਾਕੀ ਜੇ ਜਿਵੇਂ ਜਿਵੇਂ ਲੋਕੀ ਕਹਿੰਦੇ ਆ ਫਿਰ ਉਵੇਂ ਉਵੇਂ ਅੱਗੋਂ ਆਪਾਂ ਕਰਦੇ ਜਾਈਦਾ ਨਾ, ਵੀ ਜੇ ਕੋਈ ਕਹਿੰਦਾ ਜੀ ਥੋੜਾ ਤੇਜ਼ ਚਲਾਇਆ ਕਰੋ, ਕੋਈ ਕਹਿੰਦਾ ਜੀ ਹੌਲੀ ਚਲਾਇਆ ਕਰੋ, ਬਸ ਇਦਾਂ ਦਾ ਸੀਨ ਹੈ, ਹੋਰ ਕੋਈ ਸੀਨ ਨਹੀਂ। ਉਹਦਾ ਵੀ ਆਪਾਂ ਕਰਦੇ ਹਾਂ, ਬਹੁਤ ਛੇਤੀ ਕਰ ਲੈਣਾ ਸੈਟ ਵਗੈਰਾ, ਓਕੇ ਰਿਪੋਰਟ ਕਰਦੇ ਹਾਂ। ਮਿੰਨੀ ਵਲੌਗ ਉਹ ਪਾਵਾਂ ਕਰਾਂਗੇ ਵੀ ਹਾਂਜੀ ਆਪਾਂ ਜਾ ਰਹੇ ਹਾਂ, ਇੱਧਰ ਜਾ ਰਹੇ ਹਾਂ, ਤਾਂ ਜੇ ਤੁਸੀਂ ਵੱਡਾ ਵਲੌਗ ਵੇਖਣਾ ਤਾਂ ਸਬਸਕ੍ਰਾਈਬ ਕਰ ਲਓ ਤੇ ਆਪਾਂ ਵੱਡਾ ਵੀ ਪਾਵਾਂਗੇ। ਪਰ ਮੈਂ ਜਿਵੇਂ ਤੁਸੀਂ ਹੁਣ ਬਹੁਤ ਸਾਰਾ ਪਿਆਰ ਵਿਖਾ ਰਹੇ ਜੇ, ਉਵੇਂ ਉੱਥੇ ਵੀ ਵਿਖਾਇਆ ਜੇ, ਤੇ ਕਮੈਂਟ ਕਮੈਂਟ ਕਰਦਿਆ ਕਰੋ, ਗਲਾ ਕਮੈਂਟ ਕਮੈਂਟ ਕਰਦਿਆ ਕਰੋ, ਓਕੇ ਰਿਪੋਰਟ। ਤਾਂ ਹੁਣ ਵੀ ਤੁਸੀਂ ਕਮੈਂਟ ਕਰਕੇ ਦੱਸ ਦਿਆ ਜੇ ਕਿ ਇਸ ਹਿਸਾਬ ਨਾਲ ਜੇ ਇਹ ਵਾਲੀ ਵੀਡੀਓ ਤੇ ਘੱਟੋ ਘੱਟ ਨਹੀਂ ਤਾਂ ਲੋਕੀ ਕਹਿੰਦੇ ਹੁੰਦੇ ਨੇ, ਕੋਈ ਕਹਿੰਦਾ ਪੰਜ ਹਜ਼ਾਰ ਕਮੈਂਟ, ਕੋਈ ਦਸ ਹਜ਼ਾਰ ਆਂਦਾ। ਆਪਾਂ ਕਹਿੰਦੇ ਜੇ ਦਸ ਕਮੈਂਟ ਆ ਗਏ ਨਾ ਤਾਂ ਮੋਟੋ ਵਲੋਗਿੰਗ ਵਾਲਾ ਚੈਨਲ ਤੁਹਾਨੂੰ ਦੱਸ ਦਾਂਗੇ, ਤੇ ਫਿਰ ਤੁਸੀਂ ਉਹ ਵੀ ਸਬਸਕ੍ਰਾਈਬ ਕਰ ਲਿਆ ਜੇ, ਠੀਕ ਹੈ। ਉਹਦੇ ਤੇ ਵੀਡੀਓਜ਼ ਪਾਈਆਂ ਹੋਈਆਂ ਆਪਾਂ ਰੀਲਾਂ ਰੂਲਾਂ ਬਣਾ ਕੇ, ਤਾਂ ਉਹਦੇ ਤੇ ਆਪਣੇ ਹੋ ਗਏ ਨੇ ਸਬਸਕ੍ਰਾਈਬਰ ਸੁੱਖ ਨਾਲ ਵਾਹਵਾ ਹੋ ਗਏ ਨੇ। ਤੇ ਉਹ ਹਾਲੇ ਤੱਕ ਕਿਸੇ ਨੂੰ ਚੈਨਲ ਦੱਸਿਆ ਨਹੀਂ, ਉਹਦੇ ਤੇ ਆਪੇ ਹੋਏ ਆ ਜਿਹੜੇ ਹੋਏ ਆ, ਗਿਆਰਾਂ ਬਾਰਾਂ ਸਬਸਕ੍ਰਾਈਬਰ ਹੋ ਗਏ ਨੇ ਆਪਣੇ, ਠੀਕ ਹੈ। ਇਹ ਇਹ ਛੋਟੀਆਂ ਛੋਟੀਆਂ ਅਚੀਵਮੈਂਟ ਹੀ ਖੁਸ਼ੀ ਹੈ ਗਾਈਜ਼। ਤੁਸੀਂ ਵੀ, ਮੈਂ ਤਾਂ ਤੁਹਾਨੂੰ ਵੀ ਆਣਾ ਵੀ ਚੱਕੋ ਫੋਨ, ਕਰ ਦੋ start, ਬਸ ਜੋ ਹੈ ਬੋਲੀ ਜਾਓ, ਬਣਾਓ, ਨਜ਼ਾਰੇ ਲਓ ਜ਼ਿੰਦਗੀ ਦੇ, ਕਿਉਂਕਿ ਇਕੱਲੇ ਆਪਾਂ ਤਾਂ ਐ ਨਹੀਂ ਜਿਹੜੇ ਬਣਾਉਣੇ ਪਏ ਆ, ਸਾਰੀ ਜਨਤਾ ਹੀ ਹੈ ਨਾ ਜਿਹੜੀ ਬਣਾਉਂਦੀ ਹੈ। ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਾ ਤੁੱਕਾ ਤਾਂ ਚੱਲੂਗਾ ਹੀ, ਚੱਲ ਸਾਡਾ ਚੱਲੇ ਨਾ ਚੱਲੇ, ਤੁਹਾਡੇ ਚੋਂ ਕੀ ਤਾਂ ਕਿਸੇ ਦਾ ਚੱਲ ਜੇ। ਮੈਂ ਤਾਂ ਨਾ ਬਾਬਾ ਭਲੀ ਕਰੇ ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਨਜ਼ਾਰੇ ਆਉਣ ਨਾ। ਬੋਲਦੇ ਬੋਲਦੇ ਤਾਂ ਰਹਿੰਦੇ ਹੀ ਆ। ਲੈ ਇਹ ਗਾਈਜ਼ ਲੋਕਾਂ ਨੂੰ ਕਾਹਲੀ ਬਹੁਤ ਆ ਇੱਥੇ, ਪਤਾ ਨਹੀਂ ਭਜਾ ਕੇ ਤੁਰਿਆ ਲੋਕੀ ਫੂੰ ਫੂੰ ਕਰਾ ਲਿਆ। ਆਪਾਂ ਵੀ ਗਾਈਜ਼ ਐਗਜ਼ੌਸਟ ਲਵਾਉਣਾ ਬਹੁਤ ਹੀ ਜਲਦ, ਆਹੀ ਆਹੀ ਆਪਾਂ ਲਵਾਉਣਾ, ਪਰ ਆਪਣੀ ਇੰਨੀ ਪਾਟੀ ਆਵਾਜ਼ ਨਹੀਂ ਆਉਣੀ ਗਾਈਜ਼। ਆਪਾਂ ਰੱਖਾਂਗੇ ਬੇਸੀ ਆ, ਦੇਸੀ ਨਹੀਂ ਬੇਸੀ, ਬੇਸ ਆਵੇ ਜਿਹਦੇ 'ਚ ਆਵਾਜ਼ ਥੋੜੀ ਜਿਹੀ ਨਾ, ਤੇ ਉਹ ਜਿੱਦਾਂ ਲਾਈਕ ਵੀ ਬਾਈਕ ਛਪਰੀ ਨਹੀਂ ਹੁੰਦੀ, ਚਲਾਉਣ ਵਾਲੇ ਛਪਰੀ ਹੁੰਦੇ ਆ। ਹੁਣ ਆਪਣੇ ਕੋਲੇ ਵੀ ਉਦੋਂ ਤੇਜ਼ ਭੱਜਣ ਵਾਲੀ ਬਾਈਕ ਆ ਜਿੱਦਾਂ ਹੋ ਗਿਆ, ਤਾਂ ਹੁਣ ਜੇ ਮੇਰੀ ਈਗੋ ਜਾਗ ਗਏ ਤਾਂ ਮੈਂ ਉਹਨੂੰ ਪਿੱਛੇ ਵੀ ਕਰ ਸਕਦਾ, ਭਜਾਵਾਂ ਵੀ, ਪਰ ਕੀ ਲੋੜ ਆ ਨਾ, ਆਪਦਾ ਚੱਲੋ ਨਜ਼ਾਰੇ ਨਾਲ, ਸੇਫਟੀ ਨਾਲ ਚੱਲੋ। ਇੱਥੋਂ ਘੁਮਾ ਲਈਏ ਕਿ ਅੱਗੋਂ ਘੁਮਾਈਏ? ਚਲੋ ਅੱਗੇ ਚੱਲਦੇ ਆਂ।
ਤਾਂ ਗਾਈਜ਼, ਹੁਣ ਜਿੱਦਾਂ ਕਿ ਥੋੜੇ ਟਾਈਮ ਦੀ ਵੀਡੀਓ ਇਹ ਬਣ ਗਈ ਹੈ, ਜੋ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਹੀ ਕੀਤੀਆਂ, ਇਹ ਪਾ ਦਾਂਗੇ, ਕੈਪਚਰ ਕੀਤੀਆਂ ਜੋ ਵੀ। ਤਾਂ ਆ ਓਕੇ ਆ, ਫਿਰ ਮਿਲਦੇ ਆ ਅਗਲੇ ਵਲੌਗ 'ਚ ਨਾ। ਅੱਜ ਵਾਸਤੇ ਚਲੋ ਇੰਨਾ ਹੀ, ਜਿਹੜਾ ਪੰਜ ਛੇ ਮਿੰਟ ਦਾ ਬਣੇਗਾ ਕੱਟ ਕਟਾ ਕੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੇਖਣ ਵਾਸਤੇ, ਤੇ ਬਸ ਇੱਦਾਂ ਹੀ ਸਾਡੇ ਨਾਲ ਜੁੜੇ ਰਹੋ। ਇੱਕ ਗੱਲ ਹੋਰ, ਹੁਣ ਕੱਲ ਨੂੰ ਮੇਰਾ ਥੋੜਾ ਜਿਹਾ ਦਿਮਾਗ ਚੱਲ ਪਿਆ, ਜਿਵੇਂ ਅੱਜ ਵਲੌਗ 'ਚ ਕੁਝ ਨਹੀਂ ਨਾ ਹੈਗਾ, ਵੀ ਹੁਣ ਕੁਛ ਨਾ ਕੁਛ ਤਾਂ ਵਧੀਆ ਕੀਤਾ ਜਾਵੇ। ਤੇ ਕੱਲ ਨੂੰ ਹੁਣ ਆਪਾਂ ਚੈਲੰਜ ਕਰਨਾ ਜੀ ਇੱਕ ਮਸਤ ਜਿਹਾ, ਘੈਂਟ ਜਿਹਾ। ਤਾਂ ਇਹ ਵਾਲਾ ਵਲੌਗ ਵੇਖਣ ਲਈ ਧੰਨਵਾਦ, ਤੇ ਅਗਲਾ ਵਲੌਗ ਤੁਸੀਂ ਜ਼ਰੂਰ ਵੇਖਿਆ ਜੀ, ਉਹ ਤੁਹਾਨੂੰ ਐਨ ਓਕੇ ਰਿਪੋਰਟ ਵਾਲਾ ਮਿਲੇਗਾ। ਜਿਹੜੇ ਵੀ ਤੁਹਾਡੀ ਜਿੱਦਾਂ ਦਾ ਕੀ ਚੱਕਰ ਏ, ਉਦਾਂ ਦਾ ਚੈਲੰਜ ਆਉਂਦਾ ਜਿਵੇਂ ਦਸਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ, ਪਰ ਇਹ ਚੀਜ਼ ਦੀ ਮੈਂ ਗਰੰਟੀ ਦਿੰਦਾ ਵੀ ਉਹ ਚੈਲੰਜ ਆਪਾਂ ਠੀਕ ਠਾਕ ਜਿਹਾ ਕਰ ਲਈਦਾ ਵੀ ਤੁਹਾਡੇ ਗਿਲੇ ਸ਼ਿਕਵੇ ਦੂਰ ਕਰ ਦਈਏ ਨਾ। ਤੇ ਜਿੱਦਾਂ ਤੁਸੀਂ ਹੁਣ ਆਹ ਵਲੌਗ ਦੇਖਿਆ, ਪਰ ਉਹ 'ਚ ਸਵਾਦ ਆਏਗਾ, ਮਜ਼ਾ ਆਏਗਾ, ਪਨਿਸ਼ਮੈਂਟ ਦੀ ਪਨਿਸ਼ਮੈਂਟ, ਨਜ਼ਾਰੇ ਦੇ ਨਜ਼ਾਰੇ। ਕੁਛ ਸੋਚਿਆ ਹੈ ਘੈਂਟ ਜਿਹਾ ਚੀਜ਼। ਤੇ ਇੱਥੇ ਹੀ ਆਪਾਂ ਕੈਮਰਾ ਸੈੱਟ ਕਰ ਲੈਣਾ ਤੇ ਵਲੌਗਿੰਗ ਕਰਨੀ ਇੱਥੋਂ ਵੀ ਸ਼ੁਰੂ ਕਰ ਦੇਣੀ, ਮੋਟੋ ਵਲੌਗਿੰਗ। ਗੱਡੀ ਵਾਲਾ ਆ ਰਿਹਾ ਹੈ ਪਿੱਛੇ। ਤਾਂ ਚਲੋ ਜੀ, ਠੀਕ ਹੈ, ਓਕੇ, ਬਾਏ ਬਾਏ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ ਜਲਦੀ ਕੱਲ ਵਾਲੇ ਚੈਲੰਜ 'ਚ। ਹੁਣ ਨਾ ਪਤਾ ਕੀ ਚੱਕਰ ਹੈ ਵੀ ਜਿੱਦਾਂ ਅੱਜ ਕੈਪਚਰ ਕੀਤਾ, ਅੱਜ ਹੀ ਅਪਲੋਡ ਕਰਦੇ ਪਏ ਆ, ਤਾਂ ਉਹਦੇ ਥੋੜਾ ਸਿਸਟਮ ਹੋ ਜਾਂਦਾ, ਤਾਂ ਕਰਕੇ ਮੈਂ ਰਾਤ ਨੂੰ ਗਿਆਰਾਂ ਵਜੇ ਅਪਲੋਡ ਕਰਕੇ ਤੇ ਕਰ ਦੇਣਾ। ਓਕੇ ਜੀ, ਬਾਏ। ਉੱਪਰ ਲੱਗਿਆ ਕੈਮਰੇ ਤੇ ਇੱਧਰ ਪੁਲਿਸ ਵਾਲੇ ਖੜੇ ਹੋਏ ਆ। Bye bye.